Dal Khalsa ਆਗੂ Gajinder Singh ਨਮਿਤ ਸ਼ਰਧਾਂਜਲੀ ਸਮਾਗਮ ਹੋਇਆ ਹੈ। ਕੁਝ ਦਿਨ ਪਹਿਲਾਂ ਪਾਕਿਸਤਾਨ ਦੇ ਵਿੱਚ ਵੱਖਵਾਦੀ ਸਿੱਖ ਆਗੂ Gajinder Singh ਦਾ ਦੇਹਾਂਤ ਹੋ ਗਿਆ ਸੀ। ਇਸ ਸੰਬੰਧੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ।
ਸਿੱਖ ਪੰਥ ਦੇ ਸਾਰਾ ਜੀਵਨ ਲੇਖੇ ਲਾਉਣ ਵਾਲੇ, ਜਿਨ੍ਹਾਂ ਨੂੰ ਜਲਾਵਤਨੀ ਸਿੱਖ ਦਾ ਖਿਤਾਬ Sri Akal Takhat Sahib ਵੱਲੋਂ ਦਿੱਤਾ ਗਿਆ ਸੀ, ਭਾਈ ਸਾਹਿਬ ਭਾਈ Gajinder Singh ਜੀ ਦੀ ਅੱਜ ਆਪਾਂ ਪਵਿੱਤਰ ਯਾਦ ਵਿੱਚ ਸੱਚਖੰਡ ਦੇ ਸਮੁੱਚੇ ਪ੍ਰਬੰਧ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ Dal Khalsa ਵੱਲੋਂ ਅਮਰ ਸ਼ਹੀਦ ਭਾਈ ਗੁਰਬਖਸ਼ ਸਿੰਘ ਜੀ ਦੇ ਬੁੰਗਾ ਵਿਖੇ ਇਹ ਪਵਿੱਤਰ ਯਾਦ ਦੇ ਭੋਗ ਪਾਏ ਗਏ। ਉਪਰੰਤ ਪਰਿਵਾਰ ਦੇ ਜਿਹੜੇ ਉਹਨਾਂ ਦੇ ਭੈਣ ਭਰਾ, ਉਹਨਾਂ ਸਾਰਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਉ ਬਖਸ਼ਿਸ਼ ਕੀਤੇ ਗਏ। ਭਾਈ Gajinder Singh ਇੱਕ ਐਸੀ ਰੂਹ ਸੀ ਜਿਸ ਰੂਹ ਨੇ ਜਿਸ ਬਰੂਹ ਦੇ ਉੱਤੇ ਪੈਰ ਰੱਖਿਆ, ਮੁੜ ਉੱਥੋਂ ਪੈਰ ਨਹੀਂ ਵਾਪਸ ਪੱਟਿਆ। ਉਹ ਕਾਰਨ ਕਿ ਅੱਜ ਸਿੱਖ ਪੰਥ ਸਮੁੱਚੇ ਤੌਰ ਤੇ ਮੈਂ ਕਹਿ ਸਕਦਾ ਕਿ ਇਸ ਕੌਮੀ ਦਰਦ ਨੂੰ ਮਹਿਸੂਸ ਕਰਦੇ ਹੋਏ ਬੜੇ ਲੰਮੇ ਸਮੇਂ ਤੋਂ ਬਾਅਦ ਸਮੁੱਚੇ ਤੌਰ ਤੇ ਸਾਰੇ ਅੱਜ ਇੱਥੇ ਉਹਨਾਂ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਆ। ਸੋ ਅਰਦਾਸ ਵੀ ਆਪਾਂ ਗੁਰੂ ਚਰਨਾਂ ਵਿੱਚ ਕੀਤੀ ਤੇ ਸਤਿਗੁਰੂ ਜੀ ਦੀ ਗੁਰਬਾਣੀ ਇਸ ਗੱਲ ਦੀ ਸ਼ਾਹਦੀ ਭਰਦੀ ਵੀ ਸਿੱਖ ਜਿਹੜਾ ਗੁਰੂ ਨੂੰ ਸਮਰਪਿਤ ਆ, ਉਹ ਆਪਣੇ ਜਿਉਂਦੇ ਜੀ ਵੀ ਆਪ ਅਰਦਾਸ ਕਰ ਜਾਂਦਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਹਾਲੇ ਉਮਰ ਭਾਵੇਂ ਜਾਣ ਦੀ ਨਹੀਂ ਸੀ, ਪਰ ਉਸ ਗੁਰੂ ਦੀ ਰੰਗ ਵਿੱਚ ਰੰਗਲੇ ਸੱਜਣ ਨੇ ਆਪਣੀ ਜ਼ਿੰਦਗੀ ਦਾ ਪੰਧ ਗੁਰੂ ਲੇਖੇ ਲਾਇਆ। ਬਹੁਤ ਬਹੁਤ ਧੰਨਵਾਦ।